ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। BMW X5 ਸਾਡੇ ਨਾਲ ਆ, ਠੀਕ ਹੈ ਜੀ। ਗੱਡੀ ਤੁਸੀਂ ਦੇਖ ਸਕਦੇ ਹੋ ਤੇ ਜਦੋਂ ਅਸੀਂ ਲਾਗੇ ਜਾ ਕੇ ਦੇਖਿਆ ਤੇ ਗੱਡੀ ਤੇ ਡਲਨੈਸ ਤਾਂ ਹੈਗੀ ਸੀ, ਠੀਕ ਹੈ ਜੀ। ਸਕ੍ਰੈਚ ਵੀ ਹੈਗੇ ਸੀ ਮਾਈਨਰ ਮਾਈਨਰ। ਤੇ ਬਾਈ ਜੀ ਕਹਿੰਦੇ, ਯਾਰ ਗੱਡੀ ਸਾਡੀ ਚਮਕਾ ਦਿਓ, ਠੀਕ ਹੈ ਜੀ। ਤੇ ਮੈਂ ਕਿਹਾ ਜ਼ਰੂਰ ਚਮਕਾ ਕੇ ਦਵਾਂਗੇ। ਤੇ ਜਦੋਂ ਅਸੀਂ ਦੂਜੀ ਸਾਈਡ ਆਪਣੇ ਥੋੜਾ ਜਿਹਾ ਡੈਮੋ ਦਿੱਤੀ ਤੇ ਤੁਸੀਂ ਚੀਜ਼ ਚੈੱਕ ਕਰ ਸਕਦੇ ਹੋ। ਯੈਸ ਬੌਸ, ਠੀਕ ਹੈ ਜੀ। ਤੇ ਸਾਰੀ ਗੱਡੀ ਦੇ ਮਾਈਨਰ ਮਾਈਨਰ ਸਕ੍ਰੈਚ ਹੈ। ਇਹਨੂੰ ਆਪਾਂ ਕਰਨਾ ਓਨਲੀ ਮਸ਼ੀਨ ਨਾਲ ਪੋਲਿਸ਼ ਤੇ ਓਕੇ ਕਰਕੇ ਦੇਣਾ। ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ। BMW X5 ਸਾਡੇ ਨਾਲ ਹੈ ਜੀ। ਗੱਡੀ ਦਾ ਕੰਮ ਹੋਇਆ ਸੀ, ਬੁਰਾ ਹਾਲ ਆ, ਤੇ ਆਪਾਂ ਕੀਤੀ ਮਸ਼ੀਨ ਨਾਲ ਪੋਲਿਸ਼ ਜੀ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਤੇ ਭਾਈ ਸਾਹਿਬ ਗੱਡੀ ਦਾ ਸ਼ੀਸ਼ਾ ਬਣਾਤੀ, ਠੀਕ ਹੈ ਜੀ। ਤੇ ਗੱਡੀ ਦੇ ਸਕ੍ਰੈਚ ਬਹੁਤ ਮਾਈਨਰ ਮਾਈਨਰ ਸੀ ਤੇ ਡਲਨੈਸ ਜਿਹੜੀ ਹੈਗੀ ਸੀ, ਬਾਈ ਜੀ ਕਹਿੰਦੇ ਕਾਫੀ ਟਾਈਮ ਹੋ ਗਿਆ ਸੀ ਕਿ ਨਾ ਪੋਲਿਸ਼ ਨਾ ਕੁਛ ਵੀ ਕਰਾਇਆ। ਤੇ ਬਾਈ ਜੀ ਕਹਿ ਰਹੇ ਸੀ ਗੱਡੀ ਕਰ ਦਿਓ ਕੰਪਾਊਂਡ। ਮੈਂ ਕਿਹਾ ਸਰ ਤੁਸੀਂ ਇੱਕ ਵਾਰੀ ਚੀਜ਼ ਆ ਵਰਤ ਕੇ ਦੇਖੋ। ਜਦੋਂ ਗੱਡੀ ਉਹਨਾਂ ਦੀ ਆਪਾਂ ਮਸ਼ੀਨ ਨਾਲ ਕੀਤੀ ਪੋਲਿਸ਼ ਤੇ ਭਾਈ ਸਾਹਿਬ ਕਹਿੰਦੇ ਸ਼ੀਸ਼ਾ ਬਣਾਤੀ ਜੀ। ਕੀ ਕਹਿੰਦੀ ਗੌਰਮੈਂਟ, ਚੈੱਕ ਕਰ ਸਕਦੇ ਆ ਤੁਸੀਂ, ਸ਼ੀਸ਼ਾ ਬਣੀ ਪਈ ਕਿ ਨਹੀਂ ਗੱਡੀ। ਇਹ ਹੁਣ ਤੁਹਾਨੂੰ ਭੁਲੇਖਾ ਪੈ ਰਿਹਾ ਹੋਊਗਾ ਮਿੱਤਰੋ, ਗੱਡੀ ਦੇ ਵਿੱਚ ਤੁਰਿਆ ਫਿਰਦਾ ਬੰਦਾ ਜਾਂ ਕਿੱਥੇ ਤੁਰਿਆ ਫਿਰਦਾ। X5 ਗੱਡੀ, ਬਾਈ ਜੀ ਕਹਿ ਰਹੇ ਸੀ ਕੰਪਾਊਂਡ ਕਰ ਦਿਓ ਜਾਂ, ਮੈਂ ਕਿਹਾ ਬਾਈ ਓਨਲੀ ਪੋਲਿਸ਼ ਹੀ ਕਰਾਂਗੇ ਤੇ ਗੱਡੀ ਦਾ ਰਿਜ਼ਲਟ ਦਵਾਂਗੇ ਤੁਹਾਨੂੰ ਪ੍ਰੋਪਰ, ਠੀਕ ਹੈ ਜੀ। ਸਾਈਡਾਂ ਚੈੱਕ ਕਰ ਲਿਓ, ਕੀ ਕਹਿੰਦੀ ਗੌਰਮੈਂਟ, ਸਿਰਾ ਕਰਾਤਾ ਕਿ ਨਹੀਂ ਕੰਮ। ਤੁਸੀਂ ਗਮਲੇ ਗਿਣ ਲਓ ਗੱਡੀ ਦੇ ਵਿੱਚ ਕਿੰਨੇ ਆ, ਠੀਕ ਹੈ ਜੀ। ਜਿਹੜੀ ਵੀ ਚੀਜ਼ ਓਕੇ ਕਰਾ ਦੇਣੀ, ਉਹਦੇ ਨਾਲ ਰੀਸ ਨਹੀਂ। ਯੈਸ ਬੌਸ, ਮਜ਼ਾ ਆ ਗਿਆ ਮਿੱਤਰੋ ਕੰਮ ਕਰਕੇ। ਧੰਨ ਧੰਨ ਕਰਾਤੀ, ਧੰਨ ਧੰਨ। ਠੀਕ ਹੈ ਜੀ। ਹੋਰ ਵੀ ਮੇਰੇ ਕਿਸੇ ਵੀਰ ਭਰਾ ਨੇ ਕਾਰ ਡਰਾਈ ਕਲੀਨ, ਕੰਪਾਊਂਡ, ਪੋਲਿਸ਼ਿੰਗ ਕਰਾਉਣੀ ਆ ਤਾਂ ਸਾਨੂੰ ਕਰ ਲਿਓ ਕੰਟੈਕਟ, ਆਪਾਂ ਕਰਦੇ ਹਾਂ home service. Thank you so much.